ਵਾਹ ਵਾਹ ਗੈਵੀ, ਖੁਸ਼ਬੂ ਨੇ ਤਾਂ ਧੰਨ ਧੰਨ ਕਰਾਈ ਪਈ ਆ। ਆ ਤੇਰੇ ਵਰਗਾ ਹਲਵਾ ਤਾਂ ਕੋਈ ਬਣਾ ਹੀ ਨਹੀਂ ਸਕਦਾ।
ਹਾਏ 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 ਹਾਏ, ਉਹ ਜਲਦੀ ਲਿਆਓ, ਉਹ ਮੇਰਾ ਤੇ ਨੱਕ ਖੁਸ਼ਬੂ ਦੇ ਨਾਲ ਭਰ ਗਿਆ। ਗਿਆ ਵੀ ਕਿੰਨਾ ਟਾਈਮ ਲਾਉਣਾ, ਜਲਦੀ ਲਿਆ।
ਹੁਣ ਤਾਂ ਸਾਡੀਆਂ ਲਾਲਾਂ ਵੀ ਜਿਹੜੀਆਂ ਲਮਕ ਲਮਕ ਕੇ ਮੂੰਹ ਤੋਂ ਗਿੱਟਿਆਂ ਤੱਕ ਪਹੁੰਚ ਗਈਆਂ।
ਅਰਜ਼ ਕਰੋ, ਅਰਜ਼ ਕਰੋ, ਡੱਬਾ ਹੀ ਭਰ ਗਿਆ। ਉਹ ਲਿਆ ਕੁੜੀਏ, ਨਾ ਤਰਸਾਏ ਨਾ ਭਾਈ। ਹਾਂ ਹਾਂ।
ਟੈਂ ਟੈਂ ਟੈਂ, ਗੈਵੀ ਦਾ ਹਲਵਾ ਹਾਜ਼ਰ ਹੈ।
ਆਉਣ ਦਿਓ, ਆਉਣ ਦਿਓ, ਆਉਣ ਦਿਓ, welcome, welcome, welcome. ਹਾਏ ਹਾਏ, ਪਰ ਆ ਜੋ ਕੁੜੀਏ, ਪਹਿਲਾਂ ਮੈਂ ਹੀ ਖਾ ਲਵਾਂ, ਪਰ ਨਹੀਂ ਆ ਲਓ।
ਹਾਏ ਰੱਬਾ, ਤੂੰ ਗੈਵੀ ਦੇ ਹੱਥ 'ਚ ਇੰਨਾ ਹੁਨਰ ਦਿੱਤਾ ਕਿੱਦਾਂ ਵੀ ਜਿਹੜਾ ਇੰਨਾ ਸਵਾਦ ਹਲਵਾ ਬਣਾਇਆ। ਦੇਖ ਕਿੱਦਾਂ ਸਾਰਿਆਂ ਦੇ ਚਿਹਰੇ ਤੇ ਰੌਣਕ ਆ ਗਈ।
ਵਾਹ, ਕੀ ਬਾਤ ਹੈ।
ਆਹਾ।
ਮੈਂ ਹੋਰ ਲੈ ਕੇ ਆਉਣੀ ਆ ਫੁੱਫੜ ਜੀ, ਅੱਜ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਆ ਆ ਨੱਕ ਨੱਕ ਤੱਕ ਹਲਵਾ ਖਵਾ ਕੇ ਭਰ ਹੀ ਦੇਣਾ। ਦੇਖਾਂ ਤਾਂ ਸਹੀ ਕਿੰਨਾ ਕੁ ਸਵਾਦ ਆ। ਹਾਏ ਰੱਬਾ, ਮੈਂ ਮਿੱਠਾ ਪਾਉਣਾ ਤਾਂ ਭੁੱਲ ਹੀ ਗਈ।